ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮਜ਼ਦੂਰ ਮੁਕਤੀ ਮੋਰਚਾ ਦੇ ਸੂਬਾ ਪ੍ਰਧਾਨ ਸਰਦਾਰ ਭਗਵੰਤ ਸਿੰਘ ਸਮਾਉ ਜੀ, ਸਰਦਾਰ ਮੱਖਣ ਸਿੰਘ ਜੀ ਸੇਮਾ ਜੀ, ਸਰਦਾਰ ਕਰਮਜੀਤ ਸਿੰਘ ਜੀ, ਬੀਬੀ ਬਲਜੀਤ ਕੌਰ, ਸਰਦਾਰ ਭੁਪਿੰਦਰ ਸਿੰਘ ਜੀ, ਸਤਪਾਲ ਸਿੰਘ ਜੀ, ਗੋਰਾ ਸਿੰਘ ਜੀ, ਸਾਰੇ ਸਤਿਕਾਰਯੋਗ ਸਾਥੀਓ, ਅਸੀਂ ਸਾਰੇ ਉਹ ਜਿਵੇਂ ਇੱਕ ਕਹਾਵਤ ਆ, ਜਿਉ ਜੰਮੇ ਬੋਦ- ਬੋਦੀਓਂ ਲੰਮੇ, ਅਸੀਂ ਸ਼ੁਰੂ ਤੋਂ ਹੀ ਸਾਡੇ ਵਿੱਚ ਇੱਕ ਬਚਪਨ ਤੋਂ ਹੀ ਇੱਕ ਚਿਣਗ ਆ ਤੇ ਤਾਂ ਅਸੀਂ ਇੱਕ ਇਸ ਸੰਘਰਸ਼ ਦੇ ਰਾਹ ਤੁਰੇ ਹੋਏ ਹਾਂ। ਮੇਰਾ ਖਿਆਲ ਆ ਵੀ ਪ੍ਰਾਇਮਰੀ 'ਚ ਪੜ੍ਹਦਿਆਂ ਵੀ ਅਸੀਂ ਆਪਦੇ ਸਾਥੀਆਂ ਲਈ ਕਿਤੇ ਸੰਘਰਸ਼ ਮਾੜਾ ਮੋਟਾ ਕਰਦੇ ਰਹੇ ਹਾਂ ਤੇ ਤਾਂ ਅਸੀਂ ਅੱਜ ਪੰਜਾਬ ਲੈਵਲ ਤੇ ਪੰਜਾਬ ਦੇ ਵਿੱਚ ਅਸੀਂ ਇੱਕ ਸਾਡੀ ਕੌਮ ਲਈ ਇੱਕ ਸੰਘਰਸ਼ੀਲ ਹੋਏ ਹਾਂ। ਭਾਵੇਂ ਕਿ ਅਸੀਂ ਪਰਿਵਾਰਾਂ ਦੇ ਵਿੱਚ ਵੀ ਅਸੀਂ ਆਪਦੇ ਪਰਿਵਾਰਾਂ ਦੇ ਪਾਲਣ ਪੋਸ਼ਣ ਕਰਨ ਵਾਸਤੇ ਵੀ ਦਿਹਾੜੀ ਮਜ਼ਦੂਰੀ ਕਰਕੇ, ਇੱਕ ਸੰਘਰਸ਼ ਕਰਕੇ, ਆਪਦੇ ਪਰਿਵਾਰਾਂ ਨੂੰ ਬਰਾਬਰ ਖੜਾ ਕਰਕੇ, ਤਾਂ ਅੱਜ ਇਹ ਸੋਚ ਪੈਦਾ ਕੀਤੀ ਹੈ ਕਿ ਅਸੀਂ ਆਪਦੇ ਪੰਜਾਬ ਲੈਵਲ ਤੇ ਅਸੀਂ ਆਪਦੀ ਜਿਹੜੀ ਸਾਡੀ ਅਨੁਸੂਚਿਤ ਜਾਤੀਆਂ ਦੀਆਂ, ਪਛੜੀਆਂ ਸ਼੍ਰੇਣੀਆਂ ਦੀਆਂ, ਸਾਡੇ ਕਬੀਲਿਆਂ ਦੀਆਂ ਸਮੱਸਿਆਵਾਂ, ਉਹਨਾਂ ਦਾ ਹੱਲ ਕਰੀਏ। ਸੋ ਮੈਂ ਸੰਖੇਪ ਚ ਦੱਸਦਾ ਕਿ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤਾਂ ਰਿਜ਼ਰਵੇਸ਼ਨ ਦੀ ਲੜਾਈ ਵੀ ਲੜੀ ਬਹੁਤ ਤਿੱਖੇ ਰੂਪ ਚ। ਉਦੋਂ ਮੈਂ ਸਰਵਿਸ ਸੀਗਾ ਤਾਂ ਛੇ ਮਹੀਨੇ ਵਿਦਆਊਟ ਪੇ ਛੁੱਟੀ ਲੈ ਕੇ ਅਸੀਂ ਪੰਜਾਬ ਦੇ ਹਰ ਪਿੰਡ ਪਿੰਡ, ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਅਸੀਂ ਛੋਟੀਆਂ ਵੱਡੀਆਂ ਰੈਲੀਆਂ ਕੀਤੀਆਂ ਔਰ ਸਾਨੂੰ ਸਰਕਾਰ ਨੇ ਜੇਲ੍ਹਾਂ 'ਚ ਵੀ ਡੱਕਿਆ ਤਿੰਨ ਸੌ ਸੱਤ ਦੇ ਪਰਚੇ ਪਾ ਕੇ। ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦੀ ਕੋਠੀ ਚੰਡੀਗੜ੍ਹ ਵਾਲੇ ਅਸੀਂ ਅੰਦਰ ਅੰਦਰ ਧਰਨਾ ਦਿੱਤਾ ਔਰ ਕਈ ਵਾਰੀ ਤਾਂ ਅਸੀਂ ਉਹਨਾਂ ਨੂੰ ਵੱਖ-ਵੱਖ ਸਟੇਜਾਂ ਤੇ ਵੀ ਇਸ ਗੱਲ ਲਈ ਘੇਰਿਆ ਕਿ ਸਾਡਾ ਜਿਹੜਾ ਅਨੁਸੂਚਿਤ ਜਾਤੀ ਸਮਾਜ ਹੈ, ਸਾਡੇ ਜਿਹੜੇ ਏਜੰਡੇ ਹੈ, ਇਹਨਾਂ ਤੇ ਤੁਸੀਂ ਗੌਰ ਨਹੀਂ ਕਰਦੇ। ਹੋਇਆ ਕਿ ਸਰਕਾਰਾਂ ਬਦਲਦੀਆਂ ਗਈਆਂ, ਅਸੀਂ ਸਾਰੇ ਲੋਕ ਆਪਣੇ ਆਪਣੇ ਪਲੇਟਫਾਰਮ ਤੇ ਸੰਘਰਸ਼ੀਲ ਰਹੇ। ਸਮਾਉ ਸਾਹਿਬ ਮਜ਼ਦੂਰ ਮੁਕਤੀ ਮੋਰਚੇ ਦੇ ਝੰਡੇ ਹੇਠ ਕੰਮ ਕਰਦੇ ਰਹੇ। ਦੋ ਹਜ਼ਾਰ ਤੇਈ ਦੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ ਵਿਖੇ ਲੱਗਾ, ਜਿਹਦੇ ਵਿੱਚ ਕਿ ਅਸੀਂ ਇਹ ਸਰਚ ਕੀਤੀ ਕਿ ਜਨਰਲ ਸਮਾਜ ਹੈ ਜਿਹੜਾ ਸਾਡੇ ਅਨੁਸੂਚਿਤ ਜਾਤੀ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਪਿਛਲੇ ਪੰਜਾਹ ਸਾਲਾਂ ਤੋਂ ਨੌਕਰੀਆਂ ਕਰ ਰਿਹਾ, ਜਿਹਦੇ ਬਾਰੇ ਸਾਨੂੰ ਬਿਲਕੁਲ ਨਹੀਂ ਪਤਾ। ਔਰ ਉਹ ਵੀ ਅਸੀਂ ਬੜੇ ਜਿਹੜੇ ਆਲਾ ਅਫਸਰ, ਜੱਜ, ਪ੍ਰੋਫੈਸਰ, ਬੜੀਆਂ ਵੱਡੀਆਂ ਅਹੁਦਿਆਂ ਤੇ ਲੱਗੇ ਲੋਕਾਂ ਨੂੰ ਅਸੀਂ ਉਹਦੇ 'ਚ ਟੰਗਿਆ ਆ। ਭਾਵੇਂ ਕਿ ਅੱਜ ਵੀ ਉਹ ਮੋਰਚਾ ਲੱਗਾ ਹੋਇਆ ਹੈ, ਅਸੀਂ ਉਹਦੇ ਮੋਰਚੇ ਦੇ ਅੱਜ ਵੀ ਹਿੱਸੇਦਾਰ ਹਾਂ, ਕਿਉਂਕਿ ਮੋਰਚੇ ਦੀ ਅਸੀਂ ਅਗਵਾਈ ਲੰਮਾ ਸਮਾਂ ਕੀਤੀ ਹੈ। ਸਮਾਉ ਸਾਹਿਬ ਹੋਰੀਂ ਮਾਨਸਾ ਤੋਂ ਆਪਣੀਆਂ ਬੱਸਾਂ ਭਰ ਭਰ ਕੇ ਉੱਥੇ ਆਉਂਦੇ ਰਹੇ। ਤਾਂ ਹੌਲੀ ਹੌਲੀ ਜਿਵੇਂ ਆਪਾਂ ਨੂੰ ਅੱਗੇ ਆਪਦੇ ਸਮਾਜ ਦੀਆਂ ਤਕਲੀਫਾਂ, ਸਮਾਜ ਦੀਆਂ ਪੀੜਾਂ, ਜਿਵੇਂ ਜਿਵੇਂ ਅਸੀਂ ਵਿੱਚ ਵੜਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਪਿੰਡਾਂ 'ਚ ਸਾਡੇ ਲੋਕਾਂ ਦੀ ਕੀ ਸਮੱਸਿਆ ਹੈ ਤੇ ਸ਼ਹਿਰਾਂ 'ਚ ਕੀ ਸਮੱਸਿਆ ਹੈ। ਲੈਂਡ ਸੀਲਿੰਗ ਐਕਟ ਤੇ ਸਰਚ ਕੀਤੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਗਰੂਰ ਵਾਲਿਆਂ ਨਾਲ ਵੀ ਜਾ ਕੇ ਖੜ੍ਹੇ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਉੱਥੇ ਵੀ ਜਦੋਂ ਚਿਰਾਗ ਜਗਾਏ ਤਾਂ ਸਾਡੀ ਇੱਥੋਂ ਦੀ ਟੀਮ ਜਾ ਕੇ ਅਸੀਂ ਅੱਗੇ ਹੋ ਕੇ ਉਹ ਚਿਰਾਗ ਜਗਾਉਣ ਦੇ ਵਿੱਚ ਉਹਨਾਂ ਸਾਡੇ ਉੱਥੋਂ ਦੇ ਕਿਰਤੀ ਮਜ਼ਦੂਰ ਬੇਜ਼ਮੀਨੇ ਲੋਕਾਂ ਨਾਲ ਅਸੀਂ ਸਾਥ ਦਿੱਤਾ। ਤਾਂ ਅਸੀਂ ਫਿਰ ਰਾਜਾ ਫਰੀਦਕੋਟ ਦੀਆਂ ਫਰਦਾਂ ਕਢਾਈਆਂ, ਸਰਦਾਰ ਭੁਪਿੰਦਰ ਸਿੰਘ ਨਾਲ ਸੀ, ਕਿ ਸੱਤ ਹਜ਼ਾਰ ਏਕੜ ਜ਼ਮੀਨ ਫਰੀਦਕੋਟ ਰਾਜੇ ਦੀ ਬੇਆਬਾਦ ਪਈ ਹੈ ਔਰ ਉਸ ਜ਼ਮੀਨ ਤੋਂ ਇਲਾਵਾ ਇੱਥੇ ਸ਼ਹਿਰ ਦੇ ਵਿੱਚ ਇੰਨੀ ਪ੍ਰਾਪਰਟੀ ਹੈ ਕਿ ਬਲਵੀਰ ਹਸਪਤਾਲ ਹੈ, ਅੱਜ ਉਹ ਜਿੰਦਰੇ ਲੱਗੇ ਹੋਏ ਹੈ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਨੇ ਸਾਰੇ ਅਧਿਕਾਰ ਇਹਨਾਂ ਦੇ ਪਰਿਵਾਰ ਤੋਂ ਖੋਹ ਲਏ। ਜਿਹੜਾ ਟਰਸਟ ਬਣਿਆ ਸੀ ਉਹ ਟਰਸਟ ਵੀ ਭੰਗ ਹੋ ਚੁੱਕਿਆ ਹੈ। ਸੋ ਅੱਜ ਇਹਨਾਂ ਦਾ ਜੇ ਕੋਈ ਪਰਿਵਾਰ ਦਾ ਇੱਕ ਅੱਧਾ ਜੀ ਹੈ, ਅਸੀਂ ਇਹ ਸਰਕਾਰ ਤੋਂ, ਡਿਪਟੀ ਕਮਿਸ਼ਨਰ ਫਰੀਦਕੋਟ ਤੋਂ ਵੀ, ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਰਾਜਿਆਂ ਮਹਾਰਾਜਿਆਂ ਦੀਆਂ, ਵੱਡੇ ਜ਼ਗੀਰਦਾਰਾਂ ਕੋਲੇ ਬਹੁਤ ਵੱਡੀਆਂ ਢੇਰੀਆਂ ਜਿਹੜੀਆਂ ਜਿਨ੍ਹਾਂ ਚੋਂ ਕਿ ਅਸੀਂ ਹਿੱਸੇਦਾਰ ਹਾਂ। ਜੇ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਹੈ ਔਰ ਲੈਂਡ ਸੀਲਿੰਗ ਐਕਟ ਲਾਗੂ ਹੋਣ ਨਾਲ ਤੁਹਾਡੇ ਸਾਡੇ ਸਾਰਿਆਂ ਕੋਲੇ, ਪੰਜਾਬ ਦੇ ਹਰ ਨਾਗਰਿਕ ਕੋਲੇ ਲਗਭਗ ਤਿੰਨ ਸਾਢੇ ਤਿੰਨ ਏਕੜ ਜ਼ਮੀਨ ਮਿਲ ਸਕਦੀ ਹੈ। ਇਹ ਬੇਆਬਾਦ ਬੇਚਰਾਗ ਜ਼ਮੀਨਾਂ ਤੇ ਕੁਛ ਧਾੜਵੀ ਲੋਕ ਆ ਆ ਜਿਹੜਾ ਹੈ ਉੱਤੇ ਕਾਬਜ਼ ਹੋਏ ਵੇ ਆ, ਧੱਕੇ ਨਾਲ ਵਾਹੀ ਜਾਂਦੇ ਆ। ਸਰਕਾਰ ਵੀ ਉਧਰ ਧਿਆਨ ਨਹੀਂ ਦਿੰਦੀ, ਕਿਉਂਕਿ ਸਰਕਾਰ ਆ ਜਿਹੜੀ ਉਹ ਜਿਹੜੀ ਪ੍ਰੈਸ਼ਰ ਗਰੁੱਪ ਆ, ਜਿਹੜੀ ਸਰਕਾਰ, ਜਿਹੜੇ ਸਾਡੇ ਬਿਊਰੋਕਰੈਟਸ ਨੇ, ਭਲਾ ਡਿਪਟੀ ਕਮਿਸ਼ਨਰ ਹੋਣ ਤੇ ਉਹ ਵੀ ਉਹਨਾਂ ਦੇ ਨਾਲ ਰਲੇ ਹੋਏ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜਿਹੜਾ ਸਾਡੇ ਫਰੀਦਕੋਟ ਦੇ ਬੀੜ ਦੇ ਵਿੱਚ ਬਾਰਾਂ ਸੌ ਵੀਹ ਏਕੜ ਜ਼ਮੀਨ ਤੇ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਇੱਕੀ ਤੱਕ ਉਹਨਾਂ ਕੋਲੇ ਲੀਜ਼ ਤੇ ਸੀ ਤੀਹ ਸਾਲਾਂ ਲਈ, ਅਸੀਂ ਜਦੋਂ ਸਾਰੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਆਪਣਾ ਇਹ ਅਧਿਕਾਰ ਹੈ, ਕਿਉਂਕਿ ਆਮ ਉੱਥੋਂ ਦੇ ਜ਼ਿਮੀਂਦਾਰ ਤਬਕਾ ਉੱਥੇ ਜਿਹੜੀ ਹੈ ਨਜਾਇਜ਼ ਤੌਰ ਤੇ ਖੇਤੀ ਕਰ ਰਹੇ ਹੈ, ਅੱਜ ਵੀ ਉੱਥੇ ਝੋਨਾ ਲੱਗਾ ਹੋਇਆ ਹੈ। ਅਸੀਂ ਬੜਾ ਲਾਮਬੰਦ ਕੀਤਾ ਪੰਜਾਬ ਲੈਵਲ ਤੇ, ਸਾਰੀ ਦੁਨੀਆ ਵਿੱਚ ਇਹ ਏਜੰਡਾ ਗਿਆ ਕਿ ਸਾਡੇ ਬੇਜ਼ਮੀਨੇ ਕਿਰਤੀ ਲੋਕਾਂ ਲਈ, ਮਜ਼ਦੂਰਾਂ ਲਈ ਵੀ ਇਸ ਜ਼ਮੀਨ ਦਾ, ਅਸੀਂ ਵੀ ਪੰਜਾਬ ਦੇ ਜੰਮੇ ਆ, ਪੰਜਾਬ ਭਾਰਤ ਦੇ ਨਾਗਰਿਕ ਹਾਂ, ਭਾਰਤ ਦੇ ਕਾਨੂੰਨ ਅਨੁਸਾਰ ਸਾਡਾ ਵੀ ਹੱਕ ਬਣਦਾ। ਸੋ ਅਸੀਂ ਉਹ ਹੱਕ ਜਤਾਉਣ ਵਾਸਤੇ ਜਦੋਂ ਅਸੀਂ ਇਹ ਪੰਜਾਬ ਲੈਵਲ ਤੇ ਸਾਰੇ ਲਾਮਬੰਦ ਕੀਤਾ, ਅੱਜ ਸਾਰੀ ਦੁਨੀਆ ਦੇ ਵਿੱਚ ਕੰਨੋ ਕੰਨੀ ਇਹ ਗੱਲ ਪਹੁੰਚ ਗਈ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਜੋ ਉੱਨੀ ਸੌ ਬਹੱਤਰ ਵਿੱਚ ਬਣਿਆ ਸੀ, ਉਹ ਲੈਂਡ ਸੀਲਿੰਗ ਐਕਟ ਅੱਜ ਲਾਗੂ ਹੋਣਾ ਚਾਹੀਦਾ ਸੀ, ਕਿਉਂਕਿ ਬਹੱਤਰ ਤੋਂ ਲੈ ਕੇ ਹੁਣ ਤੱਕ ਅਨੇਕਾਂ ਸਰਕਾਰਾਂ ਬਣੀਆਂ, ਕਿਸੇ ਵੀ ਸਰਕਾਰ ਨੇ ਇਸ ਲੈਂਡ ਸੀਲਿੰਗ ਐਕਟ ਤੇ ਮਤਲਬ ਕੋਈ ਵਿਚਾਰ ਨਹੀਂ ਕੀਤੀ। ਇਹਦੇ 'ਚ ਇਕੱਲੇ ਸ਼ਡਿਊਲਡ ਕਾਸਟ ਲੋਕ ਬੇਜ਼ਮੀਨੇ ਨਹੀਂ ਹੈ, ਸ਼ਹਿਰਾਂ ਦੇ ਵਿੱਚ ਰੇਹੜੀਆਂ ਲਾਉਣ ਵਾਲੇ ਦੁਕਾਨ ਦੁਕਾਨਦਾਰ ਹੈ, ਔਰ ਪਿੰਡਾਂ ਦੇ ਵਿੱਚ ਸਾਡਾ ਜਿਹੜਾ ਕਿਸਾਨੀ ਤਬਕਾ ਹੈ, ਬਹੁਤ ਸਾਰੇ ਜੱਟ ਸਿੱਖ ਬਰਾਦਰੀਆਂ ਜਿਹੜੀਆਂ ਸਾਡੀਆਂ, ਉਹਨਾਂ ਕੋਲੇ ਵੀ ਜ਼ਮੀਨ ਹੈ ਨਹੀਂ। ਸੋ ਉਹਨਾਂ ਲੋਕਾਂ ਦੀ ਵੀ ਅਸੀਂ ਲੜਾਈ ਇਹ ਜਿਹੜੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਝੰਡੇ ਹੇਠ, ਭਾਵੇਂ ਕਿ ਅੱਜ ਅਸੀਂ ਉਹਦਾ ਨਾਂ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਰੱਖਿਆ ਹੋਇਆ ਹੈ, ਸੰਘਰਸ਼ ਮੋਰਚੇ ਦੇ ਅੰਡਰ ਅਸੀਂ ਇਹ ਲੜਾਈ ਲੜ ਰਹੇ ਹਾਂ। ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ, ਔਰ ਅੱਜ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸੇ ਏਜੰਡੇ ਤੇ ਬਹੁਤ ਸਾਰੀਆਂ ਮੀਟਿੰਗਾਂ ਕਰ ਰਹੇ ਹਾਂ। ਸੋ ਅਸੀਂ ਮੈਂ ਤੁਹਾਨੂੰ ਇਹ ਜਿਹੜਾ ਸਾਡਾ ਆਜ਼ਾਦ ਆਪਣਾ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਬਣਿਆ ਹੋਇਆ ਹੈ, ਇਹ ਇੱਕ ਸਟੇਟ ਲੈਵਲ ਦਾ ਸੰਗਠਨ ਹੈ। ਇਹਦੇ ਵਿੱਚ ਭਾਵੇਂ ਅਸੀਂ ਮੈਂ ਮੈਂ ਜੋ ਗੱਲਾਂ ਕੀਤੀਆਂ, ਅਸੀਂ ਸਾਰੇ ਲੋਕ ਆਪਦੇ ਸਮਾਜ ਦੀ ਉਸੇ ਤਰ੍ਹਾਂ ਲੜਾਈ ਲੜਦੇ ਸੀ, ਪਰ ਇਹ ਜਿਹੜਾ ਮੋਰਚਾ ਸਾਡਾ ਆਜ਼ਾਦ ਜਿਹੜਾ ਮਜ਼ਦੂਰ ਮੁਕਤੀ ਮੋਰਚਾ ਹੈ, ਇਸ ਦੇ ਝੰਡੇ ਹੇਠ ਜਦੋਂ ਅਸੀਂ ਇਕੱਠੇ ਹੋ ਕੇ ਸਾਰੇ ਇਹ ਲੜਾਈ ਲੜਾਂਗੇ, ਮੈਂ ਮਹਿਸੂਸ ਕਰਦਾ ਕਿ ਤੁਸੀਂ ਵੀ ਸਾਰੇ, ਆਪਾਂ ਸਾਰੇ ਪੰਜਾਬ ਦੇ ਲੋਕ ਇਸ ਪੰਜਾਬ ਸਰਕਾਰ ਨੂੰ ਮਜਬੂਰ ਕਰੀਏ। ਡੇਢ ਸਾਲ ਰਹਿ ਗਿਆ, ਜੇ ਆਉਣ ਵਾਲੀ ਸਰਕਾਰ ਤੱਕ ਵੀ ਇਹ ਗੱਲ ਲਮਕ ਗਈ, ਤਿੰਨ ਸਾਢੇ ਤਿੰਨ ਸਾਲ ਉਹਨਾਂ ਨੇ ਨਹੀਂ ਸਾਡੀ ਗੱਲ ਸੁਣਨੀ। ਸੋ ਅੱਜ ਸਾਨੂੰ ਪੰਜਾਬ ਦੇ ਸਾਰੇ ਲੋਕਾਂ ਨੂੰ, ਪੰਜਾਬ ਦੇ ਸਾਰੇ ਕਿਰਤੀ ਬੇਜ਼ਮੀਨੇ ਲੋਕਾਂ ਨੂੰ ਇੱਕ ਝੰਡੇ ਹੇਠ, ਇਹ ਮੋਰਚੇ ਦੇ ਝੰਡੇ ਹੇਠ ਇਕੱਠੇ ਹੋ ਕੇ ਇਹ ਜ਼ਮੀਨ ਪ੍ਰਾਪਤੀ ਦੀ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਹੈ। ਸੋ ਮੈਂ ਜੋ ਤੁਸੀਂ ਮੈਨੂੰ ਮਾਣ ਸਨਮਾਨ ਬਖਸ਼ਿਆ, ਮੈਂ ਤੁਹਾਡਾ ਧੰਨਵਾਦੀ ਹਾਂ, ਸਮਾਉ ਸਾਹਿਬ, ਸਾਰੀ ਜਥੇਬੰਦੀ ਦਾ ਧੰਨਵਾਦੀ ਹਾਂ, ਔਰ ਅਸੀਂ ਪਹਿਲਾਂ ਵੀ ਲੜਦੇ ਰਹੇ ਹਾਂ ਤੇ ਹੁਣ ਵੀ ਇਹ ਸੰਘਰਸ਼ ਕਰਦੇ ਰਵਾਂਗੇ। ਔਰ ਇਹ ਜਿੱਤ ਆ ਜਿਹੜੀ ਇਹ ਲੜਦੇ ਲੋਕਾਂ ਦੀ ਹੁੰਦੀ ਹੈ। ਜਿੰਨਾ ਚਿਰ ਅਸੀਂ ਰੂਟੀਨ 'ਚ ਆਪਾਂ ਦੇਖੀਏ ਕਿ ਜਦੋਂ ਅਸੀਂ ਘਰੋਂ ਨਿਕਲਦੇ ਹਾਂ ਤਾਂ ਅਸੀਂ ਅਨੇਕਾਂ ਲੋਕਾਂ ਨੂੰ ਮਿਲਦੇ ਹਾਂ, ਅਨੇਕਾਂ ਪਰਿਵਾਰਾਂ ਨੂੰ ਮਿਲਦੇ ਹਾਂ। ਜਿੰਨਾ ਚਿਰ ਅਸੀਂ ਮੰਜੀ ਸਵਾਰ ਹੁੰਦੇ ਹਾਂ, ਕਹਿਣ ਤੋਂ ਭਾਵ ਵੀ ਸੁੱਤੇ ਉੱਠ ਕੇ ਪਬਲਿਕ 'ਚ ਨਹੀਂ ਨਿਕਲਦੇ, ਓਨਾ ਚਿਰ ਅਸੀਂ ਅਵੇਸਲੇ ਹੁੰਦੇ ਹਾਂ। ਪਰ ਅਸੀਂ ਆਹ ਜਿਹੜੇ ਲੋਕ ਰੋਸ਼ਨ ਦਿਮਾਗ ਇਕੱਠੇ ਹੋਏ ਆ, ਇਹ ਤਾਂ ਜਾਗਦੇ ਸਿਰਾਂ ਵਾਲੇ ਲੋਕ ਆ, ਉਹ ਲੋਕ ਆ ਜਿਹੜੇ ਕਿ ਸਾਰੇ ਪੰਜਾਬ ਦੀ ਅਗਵਾਈ ਕਰਨ ਨੂੰ ਅੱਜ ਵੀ ਤਿਆਰ ਹੈ ਔਰ ਅਗਵਾਈ ਕਰ ਵੀ ਰਹੇ ਆ। ਸੋ ਭਲਾ ਭੱਠਾ ਮਜ਼ਦੂਰਾਂ ਦੀ ਗੱਲ ਹੋਵੇ, ਭਲਾ ਮੰਡੀ ਮਜ਼ਦੂਰਾਂ ਦੀ ਗੱਲ ਹੋਵੇ, ਭਲਾ ਮੁਲਾਜ਼ਮਾਂ ਦੀ ਗੱਲ ਹੋਵੇ, ਭਲਾ ਇਹ ਬੇਜ਼ਮੀਨੇ ਕਿਰਤੀ ਲੋਕਾਂ ਦੀ ਗੱਲ ਹੋਵੇ, ਅਸੀਂ ਇਹਨਾਂ ਲਈ ਹਮੇਸ਼ਾ ਸੰਘਰਸ਼ੀਲ ਰਵਾਂਗੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਮੋਰਚੇ ਵਿੱਚ ਸ਼ਾਮਲ ਕਰਕੇ ਮਾਣ ਬਖਸ਼ਿਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਘਰ ਘਰ ਇਹ ਗੱਲ ਪਹੁੰਚਾਉਣ ਵਿੱਚ ਕਾਮਯਾਬ ਹੋ ਜਾਵਾਂਗੇ ਜਦੋਂ ਅਸੀਂ ਸਾਰੇ ਇਕੱਠੇ ਹੋ ਗਏ। ਜੈ ਭੀਮ, ਜੈ ਭਾਰਤ।